ਗੁਰਜੀਤ, ਆ ਵਧੀਆ ਕੀਤਾ ਈ ਜਿਹੜੇ ਸਟੀਲ ਦੇ ਗਲਾਸ 'ਚ ਚਾਹ ਲਿਆਈ ਆ। ਮੇਰੇ ਕੋਲ ਪੁੱਤ ਕੱਪ 'ਚ ਪੀਤੀ ਨਹੀਂ ਜਾਂਦੀ ਭੈਣਾ, ਆ ਸ਼ਹਿਰੀਆਂ ਦੇ ਪਖੰਡ ਮੇਰੇ ਕੋਲ ਹੁੰਦੇ ਨਹੀਂ।
ਚੱਲ ਮੈਂ ਕਿਹਾ ਸਿਆਲ ਆ, ਸਿਆਲ ਦੇ ਵਿੱਚ ਨਾਲੇ ਹੱਥ ਨਿੱਘੇ ਹੋ ਜਾਂਦੇ, ਸਟੀਲ ਦੇ ਗਲਾਸ 'ਚ ਚਾਹ ਪੀਓ ਨਾ ਤੇ ਵਧੀਆ ਲੱਗਦੀ ਆ।
ਹਾਂ, ਔਰ ਕੱਪੀ ਜੀ ਚ ਇੰਨੀ ਕੁ ਚਾਹ ਪੈਂਦੀ ਹੈ।
ਭਾਬੀ, ਚਾਹ ਫਿਰ ਤੂੰ ਬਣਾਈ ਕਿ ਇਹਨੇ ਬਣਾਈ ਆ?
ਨਹੀਂ ਸੁੱਖ, ਚਾਹ ਤੇ ਮੈਂ ਹੀ ਬਣਾਈ ਆ।
ਕਿਉਂ, ਇਹਦੇ ਹੱਥ ਦੁੱਧ ਹੀ ਬਣਾਉਣ ਲੱਗਿਆ?
ਫਿਰ ਕੀ ਹੋਇਆ, ਪ੍ਰਾਹੁਣੀ ਆਈ ਆ।
ਪ੍ਰਾਹੁਣੀ ਕਾਹਦੀ ਆਈ ਆ? ਇਹਦੇ ਕੋਲ ਕੰਮ ਕਰਵਾਇਆ ਕਰ ਭਾਬੀ, ਨੂੰ ਸਿਰ ਤੇ ਨਹੀਂ ਚੜਾਉਣਾ।
ਚੱਲ ਕੋਈ ਗੱਲ ਨਹੀਂ, ਦੋ ਘੜੀਆਂ ਆਈ ਆ, ਇੰਨੇ ਚ ਕੀ ਕੰਮ ਕਰਾਉਣਾ, ਜਦੋਂ ਕਿਤੇ ਰਹਿਣ ਰੂਣ ਆਊਗੀ ਨਾ ਫੇਰ ਕਰਾਉਂਗੀ।
ਨਹੀਂ ਬਿੱਲਾ, ਮੈਨੂੰ ਕਿਹਾ ਵੀ ਸੀ ਕਿ ਭਾਬੀ ਨੇ ਜਾ ਕੇ ਨਾ ਕੰਮ ਕਰਾਉਣੀ, ਤੇ ਕੀ ਗੱਲ ਇਹਨੂੰ ਸੁਰਖੀ ਲਾਉਣੀ ਆਉਂਦੀ ਆ ਬਸ ਫਿਰ, ਜਦੋਂ ਚਾਹ ਹੀ ਭਾਬੀ ਨੇ ਬਣਾਉਣੀ ਸੀ।
ਤੂੰ ਨਾ ਸੁੱਖ ਜ਼ਿਆਦਾ ਬੋਲਿਆ ਨਾ ਕਰ, ਤੇਰਾ ਘਰ ਬਾਹਰ ਇੱਕੋ ਹੀ ਹਾਲ ਆ। ਉਹ ਕਿਤੇ ਪ੍ਰਾਹੁਣੀ ਆਈ ਦੱਸ, ਘਰ ਸਾਰਾ ਕੰਮ ਕਰਦੀ ਹੈ ਨਾ, ਆਪਣਾ ਘਰ ਸਾਂਭਿਆ ਹੀ ਹੈ।
ਪ੍ਰਾਹੁਣੀ ਆਈ ਕਿਤੇ ਯੂਕੇ ਤੋਂ ਆਈ ਏ।
ਚੱਲ ਛੱਡ ਸੁੱਖ, ਮੈਂ ਬਣਾ ਲਈ ਉਹਨੇ ਬਣਾ ਲਈ, ਇੱਕ ਹੀ ਗੱਲ ਆ।
ਜ਼ਿਆਦਾ ਨਾ ਬੋਲਿਆ ਕਰ।
ਅੱਛਾ ਭਾਬੀ, ਆ ਤੁਸੀਂ ਨਾ ਵੈਸੇ ਵਧੀਆ ਕੀਤਾ ਜੇ, ਸਾਨੂੰ ਤਾਂ ਸ਼ਹਿਰੋਂ ਲਿਆਉਣੇ ਲਿਆਉਣੇ ਪੈਂਦੇ ਆ। ਆਹ ਜਿਹੜੇ ਤੁਸੀਂ ਮਟਰ ਮੁਟਰ ਘਰ ਕੱਢ ਲੈਂਦੇ ਨਾ, ਇਹਦੇ ਨਾਲ ਦੀ ਰੀਸ ਨਹੀਂ ਜੀ ਹੈਗੀ।
ਆਹੋ,
ਇਹੋ ਹੀ ਤੇ ਸਿਆਣੀਆਂ ਜਨਾਨੀਆਂ ਨੂੰ ਹੁੰਦੀ ਅਕਲ।
ਤੇ ਮੈਂ ਤਾਂ ਹੀ ਤੇ ਕਹਿਣਾ ਇਹਨੂੰ ਧੇਲੇ ਦੀ ਅਕਲ ਨਹੀਂ ਹੈਗੀ।
ਪਤਾ ਤੈਨੂੰ ਫਿਰ।
ਇਹਨੂੰ ਮੈਂ ਕਿਹਾ ਵੀ ਸੀ ਵੀ ਕੰਮ ਕਰਾ,
ਇਹ ਤੇ ਚੁੱਪ ਹੀ ਨਹੀਂ ਕਰਦਾ ਕੀ
ਚੱਲ ਛੱਡ ਪਰਾਂ ਸੁੱਖ, ਕੋਈ ਨੀ।
ਤੇ ਮੈਨੂੰ ਗੁੱਸਾ ਕਿਉਂ ਚੜਨਾ? ਵੇਖ ਲਾ ਭਾਬੀ ਕਿੰਨੀ ਸਿਆਣੀ ਆ ਤੇ ਇਹਨੂੰ ਅਕਲ ਹੀ ਨਹੀਂ ਹੈਗੀ ਮਾਸਾ ਵੀ।
ਕੋਈ ਨਹੀਂ, ਉਹ ਵੀ ਹੋ ਜੂਗੀ।
ਲੈ ਸਿਆਣੀ ਕਾਹਦੀ ਵੀ, ਤੈਨੂੰ ਪਤਾ ਇੱਥੋਂ ਲਾਗੋਂ ਕੁਛ ਮਿਲਦਾ ਨੀ, ਫਿਰ ਆਇਆ ਗਿਆ ਤੇ ਪਿੰਡ 'ਚ ਰਹਿੰਦਾ ਹੀ ਆ, ਫਿਰ ਘਰ ਹੀ ਕੁਛ ਨਾ ਕੁਛ ਬਣਾ ਕੇ ਰੱਖਣਾ ਪੈਂਦਾ।
ਕੋਈ ਨਹੀਂ ਭਾਬੀ, ਇਹ ਵੀ ਤੇਰੇ ਕੋ ਆਈ ਲੈ, ਤੂੰ ਟੈਨਸ਼ਨ ਨਾ ਲੈ। ਸ਼ਹਿਰ ਵਾਲੇ ਸਾਰੇ ਇਹਨਾਂ ਨੂੰ ਚੇਤਾ ਭੁੱਲ ਜੂਗਾ। ਜਿੱਦਾਂ ਤੂੰ ਰਹਿਨੀ ਨਾ, ਇਦਾਂ ਤੇਰੇ ਕੋਲ ਰਿਹਾ ਕਰੂ ਸਿੰਪਲ। ਹਵਾ ਚ ਉੜਦੀ ਫਿਰਦੀ ਨਾ ਮੰਮੀ, ਇਹ ਤਾਂ ਮੈਂ ਪਰ ਕੁਤਰ ਦੂੰਗਾ ਦੋਵਾਂ ਮਿੰਟਾਂ 'ਚ। ਨਾਲ ਮੇਰੀ ਗੱਲ ਸੁਣ ਭਾਬੀ, ਤੇਰੇ ਨਾਲ ਅੱਧਾ ਪੌਣਾ ਘੰਟਾ ਰਸੋਈ 'ਚ ਰਹੀ ਆ, ਤੇਰੇ ਨਾਲ ਕੋਈ ਗੱਲਬਾਤ ਕਰਦੀ ਸੀ? ਸਾਡੇ ਬਾਰੇ ਤਾਂ ਨਹੀਂ ਫਾਲਤੂ ਗੱਲਾਂ ਕਰਦੀ ਕੋਈ?
ਨਹੀਂ ਨਹੀਂ ਸੁੱਖ, ਤੁਹਾਡੇ ਬਾਰੇ ਕਾਹਦੀ ਗੱਲਾਂ ਕਰਨੀਆਂ ਨੇ।
ਨਹੀਂ ਨਹੀਂ, ਮੈਨੂੰ ਲੱਗਦਾ ਭਾਬੀ ਤੇਰੇ ਨਾਲ ਜ਼ਰੂਰ ਇਹਨੇ ਕੋਈ ਚੁਗਲੀਆਂ ਕੀਤੀਆਂ ਹੋਣੀਆਂ ਵਾ, ਸੁੱਖ ਨਹੀਂ ਚੰਗਾ, ਮੰਮੀ ਨਹੀਂ ਚੰਗੀ। ਚਲੋ ਮੰਮੀ ਨੇ ਤਾਂ ਮੈਂ ਗਾਉਣੀ ਗਾਉਂਦੀ ਹੋਣੀ ਆ, ਮੰਮੀ ਤਾਂ ਹਰ ਇੱਕ ਪਾਸੇ ਪਰਦੇ ਪਾਉਂਦੀ ਇਹਦੇ।
ਨਹੀਂ ਨਹੀਂ ਸੁੱਖ, ਇਹੋ ਜਿਹੀ ਤੇ ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ ਕੀਤੀ ਇਹੋ ਜਿਹੀ।
ਤੇ ਮੇਰੀ ਗੱਲ ਸੁਣ ਭਾਬੀ, ਜਦੋਂ ਆਏ ਤੇਰਾ ਚਿਹਰਾ ਜਿਹਾ ਉਤਰ ਗਿਆ ਸੀ, ਮੈਨੂੰ ਸਮਝ ਨਹੀਂ ਆਈ ਤੂੰ ਇਹਨੂੰ ਵੇਖ ਕੇ ਇਦਾਂ ਕਿਉਂ ਕੀਤਾ ਸੀ?
ਨਹੀਂ ਨਹੀਂ, ਇਹਨੂੰ ਵੇਖ ਕੇ ਤੇ ਨਹੀਂ ਕੀਤਾ ਮੈਂ, ਮੈਂ ਤੇ ਸਗੋਂ ਖੁਸ਼ ਹੋਈ ਹਾਂ ਤੁਹਾਨੂੰ ਵੇਖ ਕੇ ਕਿ ਚੱਲ ਮਹਾ ਇੰਨੇ ਚਿਰਾਂ ਬਾਅਦ ਆਏ ਜੇ।
ਵੇ- ਵੇਖ ਲਾ ਭਾਬੀ, ਨਕਲ ਮਾਰ ਕੇ ਨਾ ਵੀ ਅਕਲ ਚਾਹੀਦੀ ਆ, ਤੈਨੂੰ ਝੂਠ ਵੀ ਨਹੀਂ ਬੋਲਣਾ ਆਉਂਦਾ। ਚਲ ਕੋਈ ਗੱਲ ਨਹੀਂ, ਬਾਕੀ ਰਹੀ ਗੱਲ ਮੰਮੀ, ਹੁਣ ਮੈਂ ਆ ਗਿਆ ਨਾ, ਸਭ ਕੁਝ ਪਤਾ ਕਰ ਲੂੰਗਾ ਕੀ ਕੋਈ ਨੇ ਕੀਤਾ ਤੇ ਕਿੱਦਾਂ ਤੇ ਕੀ ਗੱਲਬਾਤ ਆ।
ਸੁੱਖ, ਕੀ ਕਹਿਣਾ ਚਾਹੁੰਦਾ ਤੂੰ? ਕੀ ਮਤਲਬ ਹੈ ਤੇਰੀਆਂ ਗੱਲਾਂ ਦਾ?
ਭਾਬੀ ਮੈਂ ਕਹਿਣਾ ਕੁਛ ਨਹੀਂ ਚਾਹੁੰਦਾ, ਮੈਨੂੰ ਇੰਨੀ ਗੱਲ ਦੱਸ, ਇਹਦਾ ਸੁਭਾਅ ਤੈਨੂੰ ਕਿੱਦਾਂ ਦਾ ਲੱਗਾ? ਠੀਕ ਆ ਨਾ, ਤੇਰੇ ਨਾਲ ਬੋਲਬਾਣੀ ਸਹੀ ਆ ਨਹੀਂ ਦੀ?
ਸੁਭਾਅ? ਚੱਲ ਮੈਂ ਕੀ ਲੈਣਾ ਤੇ ਸੁਭਾਅ ਤੋਂ, ਸਾਡੇ ਕੋਲ ਤਾਂ ਦੋ ਘੜੀਆਂ ਦੀ ਮਹਿਮਾਨ ਆਈ ਆ। ਤੂੰ ਦੱਸ ਤੇਰੀ ਕਿੱਦਾਂ ਨਿਭੀ ਜਾਂਦੀ ਇਹਦੇ ਨਾਲ, ਵਧੀਆ ਵਾ?
ਵਧੀਆ। ਤੂੰ ਤੇ ਭਾਬੀ ਇਹ ਕਿੱਦਾਂ ਗਿਆ ਦੋ ਮਿੰਟਾਂ ਦੀ ਗੱਲ ਇੱਕ ਤਾਂ ਵੈਲੀਡੇਟਰ ਤੇ ਪਾਈ ਆ।
ਵੇਖ ਸੁੱਖ, ਸਾਡੇ ਲਈ ਤੇ ਇਹ ਦੋ ਘੜੀਆਂ ਦੀ ਮਹਿਮਾਨ ਆ, ਬਾਕੀ ਤੂੰ ਦੱਸ, ਕੱਟਣੀ ਤੇ ਤੂੰ ਆ ਇਹਦੇ ਨਾਲ, ਕਿੱਦਾਂ ਦੀ ਨਿਕਲਣ ਦੀ ਤੇਰੀ ਜ਼ਿੰਦਗੀ ਇਹਦੇ ਨਾਲ? ਤੇ ਕਿੰਨਾ ਕੁ ਚਿਰ ਹੋ ਗਿਆ ਤੇਰੇ ਵਿਆਹ ਨੂੰ?
ਹੋ ਹੀ ਗਿਆ ਭਾਬੀ ਸਾਲ ਕੁ।
ਸ਼ਾਬਾਸ਼ ਹੈ ਤੇਰੀ, ਫਿਰ ਸਾਲ ਕੱਟ ਗਿਆ ਵਾ।
ਗੁਰਜੀਤ, ਇਹ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਉਹ ਨਹੀਂ ਨਹੀਂ ਚਾਚੀ ਜੀ, ਮੈਂ ਤੇ ਵੈਸੇ ਕਹਿਣ ਦੀ ਹਾਂ, ਮੈਂ ਕਿਹਾ ਸ਼ਹਿਰ ਨਾ ਕਿੱਥੇ ਬਹੁਤਾ ਚਿਰ ਟਿਕਦੀਆਂ ਜੇ ਪਿੰਡਾਂ ਵਾਲਿਆਂ ਦੇ ਨਾਲ।
ਕੀ ਮਤਲਬ ਭਾਬੀ, ਤੂੰ ਕਹਿਣਾ ਕੀ ਚਾਹੁੰਦੀ ਹੈ ਪਿੰਡਾਂ ਵਾਲਿਆਂ ਦੇ ਨਾਲ?
ਉਹ ਨਹੀਂ ਨਹੀਂ, ਮੈਂ ਤੇ ਵੈਸੇ ਕਹਿਣ ਦੀ, ਤੈਨੂੰ ਪਤਾ ਤਾਂ ਹੈਗਾ ਆਪਣੇ ਕਰਨ ਦੀ, ਉਹ ਵੀ ਤੇ ਆਪਾਂ ਸ਼ਹਿਰ ਨਹੀਂ ਲਿਆਂਦੀ ਸੀ, ਉਹ ਨਹੀਂ ਨਾ ਬਹੁਤਾ ਚਿਰ ਰਹੀ। ਚੱਲ ਵਧੀਆ ਵਾ, ਤੇਰੇ ਨਾਲ ਵਧੀਆ ਨਿਭ ਗਈ, ਸ਼ਹਿਰ ਦੀ ਲਿਆਂਦੀ ਹੈਗਾ ਤੇ ਤੂੰ ਵੀ ਪਿੰਡ ਦਾ ਹੀ ਆ, ਉਹ ਗੱਲ ਵੱਖਰੀ, ਰਹਿੰਦੇ ਤੁਸੀਂ ਸ਼ਹਿਰ 'ਚ ਜੇ।
ਭਾਬੀ, ਗੱਲ ਸ਼ਹਿਰ ਪਿੰਡ ਦੀ ਨਹੀਂ ਆ, ਬੰਦੇ 'ਚ ਜੁਰਤ ਹੋਣੀ ਚਾਹੀਦੀ ਆ, ਜਨਾਨੀ ਨੂੰ ਕਿੱਦਾਂ ਤੇ ਕਿਹੜੇ ਹਿਸਾਬ ਨਾਲ ਰੱਖਣਾ ਤੇ ਕਿੱਦਾਂ ਟਿਕਾ ਕੇ ਰੱਖਣਾ।
ਇਹ ਤੇ ਗੱਲ ਤੂੰ ਸਹੀ ਕਹੀ ਆ। ਅੱਜ ਕੱਲ ਭੋਲੇ ਭਾਲਿਆਂ ਦਾ ਜ਼ਮਾਨਾ ਕਿੱਥੇ ਆ, ਜਿੱਦਾਂ ਦਾ ਕੋਈ ਹੋਵੇ ਨਾ ਉਦਾਂ ਹੀ ਉਹਦੇ ਨਾਲ ਰਹੋ ਨਾ ਤੇ ਫੇਰ ਹੀ ਕਿਤੇ ਜ਼ਿੰਦਗੀ ਕੱਟੀ ਜਾਂਦੀ ਆ।
ਭਾਬੀ ਦੀ ਕੀ ਜੁਰਤ, ਮੇਰੇ ਤੋਂ ਬਿਨਾਂ ਪੁੱਛੇ ਪਾਣੀ ਹੀ ਪੀਜੇ ਘਰ 'ਚ।
ਚੱਲ ਸੁੱਖ, ਤੂੰ ਤੇ ਵਾਵਾ ਜੁਰਤ ਨਾਲ ਰੱਖੀ ਆ, ਚੱਲ ਕੋਈ ਗੱਲ ਨਹੀਂ।
ਇਹ ਭਾਬੀ ਬੰਦਿਆਂ ਬੰਦਿਆਂ ਦੀ ਗੱਲ ਹੁੰਦੀ ਆ, ਇਹ ਨਹੀਂ ਹੁੰਦਾ ਕਿ ਜਿਹੜਾ ਬੰਦਾ ਥੱਲੇ ਲੱਗ ਗਿਆ ਜਨਾਨੀ ਦੇ ਤੇ ਬਸ ਦੋ ਗੱਲਾਂ ਸੁਣ ਲਈਆਂ ਤੇ ਜਨਾਨੀ ਨੇ ਚਿੜਚਿੜ ਕਰ ਲਈ ਤੇ ਬੰਦਾ ਰੋ ਪਿਆ। ਐਦਾਂ ਮੇਰਾ ਸੁਭਾਅ ਨਹੀਂ ਹੈਗਾ ਇਦਾਂ ਦਾ।
ਗੁਰਜੀਤ, ਆ ਤੂੰ ਕੀ ਕਹੀ ਜਾਨੀ ਆ? ਮੇਰੀ ਨੂੰਹ ਤੇ ਬੜੀ ਸਿਆਣੀ ਆ, ਉਹਨੇ ਤੇ ਘਰ ਦਾ ਸਾਰਾ ਕੰਮ ਬੜੇ ਵਧੀਆ ਤਰੀਕੇ ਨਾਲ ਸਿੱਖਿਆ ਵਾ।
ਭਾਬੀ, ਇਹਦੇ ਮਾਪਿਓ ਨੇ ਨਾ ਬੜਾ ਫੁੱਲਾਂ ਵਾਂਗੂ ਇਹਨਾਂ ਨੂੰ ਨਾਜ਼ੁਕ ਰੱਖਿਆ ਸੀ, ਸਾਰਾ ਮੇਰਾ ਦਰਖਤ ਰੁੱਖ ਨਾ ਫੁੱਲਾਂ ਦਾ ਐ ਛਾਂ ਕੇ ਰੱਖਤਾ। ਇਹਦੇ ਵੀ ਦਿਮਾਗ 'ਚ ਖਾਨੇ 'ਚ ਗੱਲ ਪਾਤੀ ਆ ਬੰਦੇ ਨਾ ਤੇ ਘਰ ਦੇ ਵਿੱਚ ਕਿੱਦਾਂ ਰਹਿਣਾ।
ਕੀ ਗੱਲ ਚਾਚੀ ਜੀ, ਸਕੂਲੋਂ ਕਾਲਜੋਂ ਕਿਤੇ ਪੜ੍ਹਦੀ ਲਿਖਦੀ ਲੈਣ ਦੀ ਸੀਗੀ ਕਿ ਇਹਨੂੰ ਘਰ ਟਾਈਮ ਨਹੀਂ ਮਿਲਿਆ ਕੰਮ ਸਿੱਖਣ ਦਾ ਪੇਕਿਆਂ 'ਚ, ਜਿਹੜਾ ਤੁਹਾਨੂੰ ਸਾਰੀ ਮਿਹਨਤ ਕੋਈ ਕਰਨੀ ਪਈ ਕੰਮ ਕੁਮ ਸਿਖਾਉਣ ਦੀ ਨੂੰ?
ਆਹੋ।
ਆਪੋ ਆਪਣੇ ਘਰਾਂ ਦੇ ਢੰਗ ਤਰੀਕੇ ਹੁੰਦੇ ਆ। ਨਿਆਣੀ ਸਿਆਣੀ, ਚਲੋ ਫੇਰ ਕੀ ਹੋਇਆ ਜੇ ਨਹੀਂ ਹੀ ਆਉਂਦਾ ਤੇ ਮਾਪਿਆਂ ਦਾ ਕੰਮ ਹੁੰਦਾ ਸਿਖਾਉਣਾ, ਫੇਰ ਕੀ ਹੋਇਆ ਜੇ ਮੈਂ ਸਿਖਾਤਾ ਤੇ ਸਾਰਾ ਕੰਮ ਕਰਦੀ ਆ।
ਮੰਮੀ ਮੇਰੀ ਮੰਮੀ ਮੇਰੀ ਗੱਲ ਤਾਂ ਸੁਣ, ਤੈਨੂੰ ਪਤਾ ਇਹਨੇ ਤੈਨੂੰ ਡਿਗਰੀ ਵਿਖਾਈ ਆ, ਡਬਲ ਐਮ ਏ ਕੀਤੀ ਇਹਨੇ, ਨਾ ਇਹਨੂੰ ਕੋਈ ਆਉਂਦਾ ਨਾ ਜਾਂਦਾ, ਤੂੰ ਇਹਦੀਆਂ ਸਿਫਤਾਂ ਕਰਦੀ ਰਹਿਨੀ ਆ। ਮੇਰੀ ਗੱਲ ਸੁਣ, ਮੂੰਹ 'ਚ ਘੁੰਗਣੀਆਂ ਪਾਈਆਂ ਤੂੰ, ਗੱਲ ਕਰ ਕੋਈ। ਜਦੋਂ ਆਪਣੇ ਇੱਥੇ ਪੇਕੇ ਜਾਨੀ ਤੇ ਤੇਰੀ ਫੁੱਟ ਲੰਬੀ ਜ਼ਬਾਨ ਬਾਹਰ ਨੂੰ ਲਮਕਦੀ ਆ, ਗੱਲਾਂ ਬਾਤਾਂ ਕਰਦੀ ਆ, ਭੱਜੀ ਫਿਰਦੀ ਆ। ਹੁਣ ਤੇ ਇੱਥੇ ਕੁਝ ਬੋਲਣਾ ਨਹੀਂ ਆ, ਜਗ੍ਹਾ ਜਗ੍ਹਾ ਤੂੰ ਮੇਰੀ ਬੇਇੱਜ਼ਤੀ ਕਰਾਉਣੀ ਆ।
ਸੁੱਖ, ਬਸ ਕਰ ਹੁਣ, ਮੈਂ ਤੇਰੇ ਮੂੰਹ 'ਚ ਕੋਈ ਗੱਲ ਨਹੀਂ ਸੁਣਨਾ ਚਾਹੁੰਦੀ, ਬਸ ਕਰ।
ਮੰਮੀ, ਵੇਖ ਲਿਆ ਜੇ?
ਕੀ ਵੇਖ ਲਿਆ ਮੰਮੀ ਨੇ?
ਕਸੂਰ ਹੈ, ਨਾ ਕੋਈ ਗੱਲ, ਤਾਂ ਵੀ ਮੈਨੂੰ ਬਸ ਨਾ ਬੋਲੀ ਜਾਂਦੇ ਨੇ, ਪਤਾ ਨਹੀਂ ਕੀ ਦੁਨੀਆ ਨੂੰ ਵਿਖਾਣਾ ਚਾਹੁੰਦੇ ਨੇ ਕਿ ਮੈਂ ਕੀ ਕਸੂਰ ਕੀਤਾ ਵਾ।
ਆ ਵੇਖ ਲਾ ਕਿੱਦਾਂ ਜ਼ਬਾਨ ਚਲਾਉਣ ਡਈ ਆ।
ਚੱਲ ਕੋਈ ਨਹੀਂ ਪੁੱਤ, ਤੂੰ ਚੁੱਪ ਕਰ।
ਆ ਭਾਬੀ ਸਾਹਿਬ ਨੇ ਵੇਖ ਲਾ ਇਹਨੇ ਕਿੱਦਾਂ ਜ਼ਬਾਨ ਚਲਾਈ, ਲਾਵਾਂ ਇਹਦੇ ਮੈਂ ਇੱਕ ਦੋ।
ਬਹਿ ਜਾ ਟੇਕ ਕੇ।
ਮੇਰੀ ਗੱਲ ਸੁਣੋ, ਆਪਾਂ ਇੰਨੀਆਂ ਗੱਲਾਂ ਕਰ ਲਈਆਂ ਵਾ, ਉਹ ਕਿੱਥੇ ਕਰਨ ਵੀਰ? ਮੈਂ ਤੇ ਕਰਨ ਨੂੰ ਮਿਲਣ ਆਇਆ ਤੇ ਤੁਸੀਂ ਮਿਲਾਇਆ ਨਹੀਂ ਉਦੋਂ ਦਾ ਮੈਨੂੰ।
ਕਰਨ, ਉਹਨੂੰ ਨਾ ਥੋੜਾ ਟਾਈਮ ਲੱਗ ਜਾਣਾ ਵਾ।
ਕਿੱਥੇ ਗਿਆ ਵਾ? ਪੱਠੇ ਲੈਣ ਗਿਆ ਉਦੋਂ ਤੁਸੀਂ ਕਿਹਾ, ਮੁੜ ਕੇ ਆਇਆ ਨਹੀਂ। ਉਹਨੂੰ ਫੋਨ ਕਰੋ, ਉਹਨੂੰ ਕਹੋ ਆਇਆ ਮੈਂ ਤੇ ਮਿਲ ਕੇ ਜਾਣਾ ਉਹਨੂੰ।
ਮੰਮੀ, ਅਸੀਂ ਵੀ ਚੱਲੀਏ ਹੁਣ, ਬੜਾ ਟਾਈਮ ਹੋ ਗਿਆ ਵਾ। ਤੁਸੀਂ ਕਹਿੰਦੇ ਸੀ ਨਾ ਕਿ ਟਾਈਮ ਨਾਲ ਜਾਣਾ ਹੈਗਾ ਵਾ।
ਤੇਰੇ ਆਉਣ ਜਾਣ ਤੇ ਹੀ ਕਿ ਜਾਣਾ ਕਿਤੇ, ਜਿਆਦੀ ਜ਼ਬਾਨ ਨਾ ਚਲਾ। ਜਦੋਂ ਸਾਡਾ ਦਿਲ ਹੋਗਾ ਨਾ ਅਸੀਂ ਚੱਲ ਜਾਂਗੇ। ਤੈਨੂੰ ਹੋ ਗਿਆ ਸਾਲ ਆਏ ਨੂੰ ਇੱਥੇ, ਜ਼ਬਾਨ ਚਲਾਉਣ ਦੀ ਆ। ਮੈਂ ਗੱਲ ਕਰਨ ਡਿਆ ਨਾ ਮੈਂ ਤੇ ਮੰਮੀ। ਮੇਰੀ ਗੱਲ ਸੁਣੋ, ਤੁਸੀਂ ਕਰੋ ਫੋਨ, ਮੈਂ ਉਹਨੂੰ ਮਿਲ ਕੇ ਜਾਣਾ ਅੱਜ ਕਰਨ ਨੂੰ।
ਕੋਈ ਨਹੀਂ, ਆਏ ਨਾ ਸੁੱਖ ਉਹਨੇ, ਬਸ ਹੁੰਦਾ ਹੀ ਹੋਣਾ ਰਾਹ 'ਚ ਹੀ ਆ।
ਚਲੋ ਠੀਕ ਆ।
ਮੇਰੀ ਗੱਲ ਸੁਣਿਓ, ਮੈਨੂੰ ਨਾ ਤਾਂ ਥੋੜੀ ਸਰਫੋਕੇਸ਼ਨ ਜੀ ਹੁੰਦੀ, ਥੋੜੀ ਘਬਰਾਹਟ ਜੀ, ਮੈਂ ਛੱਤ ਤੇ ਚੱਲ ਜਾ ਥੋੜੀ ਦੇਰ ਵਾਸਤੇ।
ਕਿਉਂ? ਜਦੋਂ ਸ਼ਹਿਰ ਹੁੰਨੀ ਆ ਉਹਦੇ ਤੇਰੇ ਪੈਰਾਂ ਨੂੰ ਚੱਕੇ ਲੱਗੇ ਸੀ, ਕਦੀ ਉੱਪਰ ਕਦੀ ਥੱਲੇ। ਇੱਥੇ ਤੈਨੂੰ ਕਦੀ ਘਬਰਾਹਟ ਹੁੰਦੀ? ਏਡਾ ਖੁੱਲਾ ਮਾਹੌਲ ਵਾ।
ਕੋਈ ਨੀ ਕੋਈ ਨੀ ਪੁੱਤ, ਜਾ ਤੂੰ ਉੱਠ ਜਾ ਆ, ਇੱਥੇ ਗੈਲਰੀ ਗੁਲਰੀ ਬਣੀ, ਕੋਈ ਨੀ ਜਾ।
ਤੂੰ ਜਾ ਕੇ ਵਿਖਾ, ਤੇਰੀਆਂ ਵੇਖੀ ਮੈਂ ਕਿੱਦਾਂ ਲੱਤਾਂ ਤੋੜਦਾ। ਕਰਨ ਆਊਗਾ ਨਾ ਫੇਰ ਹੀ ਮਿਲ ਕੇ ਜਾਣਾ ਇੱਥੇ ਸਾਰਿਆਂ ਨੇ, ਫੇਰ ਹੀ ਜਾਣਾ ਇੱਥੋਂ। ਤੁਸੀਂ ਕਰੋ ਭਾਬੀ ਜੀ ਫੋਨ ਕਰਨ ਨੂੰ।
ਕੋਈ ਨਹੀਂ ਸੁੱਖ ਕਰਦੀ। ਚੱਲ ਸੁੱਖ, ਤੁਸੀਂ ਬੈਠੋ, ਨਾਲੇ ਮੈਂ ਕਰਨ ਨੂੰ ਫੋਨ ਕਰਦਾ ਤੇ ਨਾਲੇ ਮੈਂ ਨਾ ਰੋਟੀ ਪਾਣੀ ਦਾ ਇੰਤਜ਼ਾਮ ਕਰਾਂ, ਸਬਜ਼ੀ ਸੁਬਜ਼ੀ ਬਣਾਵਾਂ।
ਤੇ ਆਹ ਕੀ ਕਰਨ ਦੇ ਤੁਸੀਂ ਭਾਬੀ ਜੀ, ਭਾਂਡੇ ਕਾਹਦੇ ਕੋਲ ਚੁੱਕਣ ਦੇ ਜੇ? ਮੇਰੀ ਗੱਲ ਸੁਣੋ, ਤੁਸੀਂ ਬਹਿ ਜਾਓ ਇੱਥੇ। ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਆ? ਚੱਲ ਚੁੱਕ ਭਾਂਡੇ ਸਾਰੇ ਤੇ ਰਸੋਈ 'ਚ ਰੱਖ ਆ। ਮੰਮੀ ਵੱਲ ਨਾ ਵੇਖ ਜ਼ਿਆਦਾ, ਚੱਲ।
ਚੱਲ ਕੋਈ ਨਹੀਂ, ਮੈਂ ਲੈ ਜਾਨੀ ਸੁੱਖ।
ਬਹਿ ਜਾਓ ਤੁਸੀਂ ਭਾਬੀ, ਬਹਿ ਜਾਓ, ਆਪੇ ਛੱਡ ਕੇ ਆਊਗੀ। ਆ ਵੀ ਚੁੱਕ, ਇਹ ਕਿਹਨੇ ਚੁੱਕਣੇ ਆ? ਉਹ ਮੰਮੀ ਚੁੱਕਣ ਦੇ, ਇੰਨੇ ਕੰਮ ਕੁਮ ਇੰਨੇ ਕਰਨੇ ਆ। ਹੋ ਗਈ ਜਿਹੜੀ ਸੋਲ।
ਨਹੀਂ ਨਹੀਂ, ਕਰਨ ਆ ਗਿਆ ਤੇ ਪਤਾ ਨਹੀਂ ਕੀ ਬਣੇਗਾ ਇੱਥੇ। ਕੋਈ ਖਲਾਰਾ ਪੈ ਗਿਆ ਤੇ ਸਾਂਭਿਆ ਨਹੀਂ ਜਾਣਾ ਹੈਗਾ। ਸੁੱਖ ਦਾ ਸੁਭਾਅ ਵੀ ਉਹੋ ਜਿਹਾ, ਮੈਂ ਕਿਵੇਂ ਨਜ਼ਰਾਂ ਮਿਲਾਵਾਂਗੀ? ਮੈਨੂੰ ਕੁਝ ਨਾ ਕੁਝ ਕਰਕੇ ਨਾ ਇੱਥੋਂ ਜਾਣਾ ਹੀ ਪੈਣਾ। ਮੈਂ ਮੰਮੀ ਨੂੰ ਕਹਿੰਨੀ ਆ ਕਿ ਮੈਨੂੰ ਲੈ ਜਾਓ, ਮੇਰੀ ਜ਼ਿੰਦਗੀ ਤਾਂ ਬਸ ਨਾ ਇੱਕ ਤਮਾਸ਼ਾ ਬਣ ਕੇ ਰਹਿ ਗਈ ਹੈ। ਰੱਬਾ ਮੇਰਾ ਸਾਥ ਦੇ, ਮੈਨੂੰ ਕਰਨ ਦੇ ਮੱਥੇ ਨਾ ਲਵਾਈ, ਬਸ ਹੋਰ ਕੁਝ ਨਹੀਂ।
ਇੱਧਰੋਂ ਨਹੀਂ ਪਰਾਂ, ਤੇਰਾ ਕੀ ਮਤਲਬ ਹੈ ਮੇਰੀ ਰਸੋਈ 'ਚ ਵੜਨ ਦਾ ਹੈ?
ਭਾਬੀ।
ਖਬਰਦਾਰ ਜੇ ਅੱਜ ਤੋਂ ਬਾਅਦ ਇਸ ਦਹਿਲੀਜ਼ ਤੇ ਪੈਰ ਧਰੇ ਤੇ। ਅੱਜ ਤੂੰ ਆ ਗਈ ਹੈ ਨਾ, ਚੁੱਪ ਕਰ ਜਾ ਤੇ ਚੱਲ ਜਾ ਇੱਥੋਂ।
ਭਾਬੀ ਜੀ,
ਮੇਰੀ ਰਸੋਈ 'ਚ ਪੈਰ ਨਾ ਪਾ, ਭਾਬੀ ਭਾਬੀ ਨਾ ਕਰ, ਚੱਲ ਜਾ।
ਭਾਬੀ ਹੌਲੀ ਬੋਲੋ, ਉਹ ਸੁਣ ਲੈਣਗੇ। ਦੇ ਕੰਨ ਬੜੇ ਪਤਲੇ ਗਏ ਇਸ ਗੱਲੋਂ। ਮੈਂ ਹੱਥ ਜੋੜਦੀ, ਮੈਂ ਨਹੀਂ ਸੀ ਆਉਣਾ ਇਸ ਘਰ 'ਚ।
ਉਹ ਹੱਥ ਨਾ ਜੋੜ, ਮੈਨੂੰ ਨਹੀਂ ਪਤਾ। ਤੂੰ ਜਾ ਕੇ ਭਾਵੇਂ ਉਹਦੀਆਂ ਗੈਲਰੀਆਂ 'ਚ ਘੁੰਮ ਤੇ ਭਾਵੇਂ ਸੜਕਾਂ ਤੇ ਘੁੰਮ ਤੇ ਉਹਦੇ ਕੋਲ ਛਿੱਤਰ ਖਾ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਮੇਰੀ ਦਹਿਲੀਜ਼ 'ਚ ਪੈਰ ਨਹੀਂ ਧਰਨਾ, ਨਿਕਲ ਜਾ ਮੇਰੀ ਰਸੋਈ 'ਚ ਬਾਹਰ।
ਭਾਬੀ ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲਓ, ਇੱਕ ਮਿੰਟ ਮੇਰੀ ਗੱਲ ਸੁਣ ਲਓ।
ਮੇਰੀ ਰਸੋਈ 'ਚ ਬਾਹਰ ਚੱਲ ਜਾ।
ਮੈਨੂੰ ਮੈਨੂੰ ਉਹਨਾਂ ਨੇ ਕਿਹਾ ਚੌਂਕੇ 'ਚ ਜਾ ਕੇ ਕੰਮ ਕਰਨ।
ਚੱਲ। ਉੱਥੇ ਪਾਸੇ ਹੋ ਕੇ ਖੜੀ ਹੋ ਜਾ ਫਿਰ, ਕੰਮ ਨਹੀਂ ਕਰਨਾ, ਮੈਂ ਆਪੇ ਕਰ ਲੂੰਗੀ।
ਆਈ ਵੱਡੀ, ਕੰਮ ਕਰਨਾ ਇਹਨੇ ਮੇਰੇ ਚੌਂਕੇ 'ਚ।
ਲੈ ਮੰਮੀ, ਕਰਨ ਵੀ ਆ ਗਿਆ ਈ। ਉਹ ਬੜਾ ਟਾਈਮ ਲਾਤਾ ਗੁਰੂਆ ਤੂੰ।
ਉਹ ਵੈਸੇ ਬਈ ਕੰਮ ਗਿਆ ਹਾਂ।
ਇੰਨਾ ਚਿਰ?
ਬਸ ਠੀਕ ਆ ਚਾਚੀ ਜੀ।
ਸਤਿ ਸ਼੍ਰੀ ਅਕਾਲ, ਜੀਂਦੇ ਰਹੋ।
ਹੋਰ ਸੁਣਾ, ਕਿੱਦਾਂ ਕੰਮ ਕਾਰ ਵਧੀਆ ਚੱਲਦਾ?
ਬਸ ਵਧੀਆ ਵੀਰੇ।
ਯਾਰ, ਸਵੇਰ ਦਾ ਤੈਨੂੰ ਉਡੀਕਣ ਡੇ ਆ, ਤੈਨੂੰ ਭਾਬੀ ਨੇ ਦੋ ਵਾਰੀ ਫੋਨ ਵੀ ਕੀਤੇ ਆ, ਤੇ ਮਤਲਬ ਇੰਨਾ ਕਿਹੜਾ ਬਿਜ਼ੀ ਹੁੰਦਾ ਬੰਦਾ।
ਉਹ ਵੀਰੇ ਬਸ ਪਿੰਡ 'ਚ ਕੰਮ ਹੀ ਉੱਥੇ ਲੱਗਾ ਹਾਂ ਨਾ। ਬਾਈ ਤੂੰ ਵਿਆਹ ਵੀ ਕਰਾ ਲਿਆ, ਦੱਸਿਆ ਵੀ ਨੀ ਗਾ ਨਾ।
ਉਹ ਯਾਰ ਪਤਾ ਕੀ ਸੀ, ਮੰਮੀ ਨੇ ਵੀ ਕਾਹਲੀ ਪਾਤੀ, ਸਾਰੇ ਕਿਤੇ ਕਾਹਲੀ ਪਾ ਕੇ ਨਾ ਚੁੰਨੀ ਚੜਾਵਾ ਕਰ ਲਿਆ।
ਵਿਆਹ 'ਚ ਤਾਂ ਸੱਦ ਲੈਂਦਾ ਸਾਨੂੰ।
ਤੂੰ ਯਾਰ ਮੇਰੀ ਛੱਡ, ਤੂੰ ਆਪਣੇ ਲਈ ਦੀ ਦੱਸ। ਮੇਰੀ ਗੱਲ ਸੁਣ, ਤੂੰ ਕਹਿੰਦਾ ਹਾਂ ਵਿਆਹ ਹੋ ਗਿਆ ਤੇਰਾ, ਉਹਦੇ ਲੱਛਣ ਨਹੀਂ ਸਹੀ, ਤੇ ਤੂੰ ਮੇਰੇ ਮਗਰੋਂ ਆਹ ਕੰਮ ਵੀ ਕਰ ਲਿਆ। ਤੂੰ ਮੈਨੂੰ ਦੱਸ ਤੇ ਦਿੰਦਾ, ਕੋਈ ਗੱਲਬਾਤ ਕੋਈ ਹੱਲ ਕੱਢ ਲੈਂਦੇ ਆਪਾਂ।
ਉਹ ਛੱਡ ਬਾਈ, ਕਿਹਦਾ ਨਾਂ ਲੈ ਲਿਆ ਦੱਸ।
ਰਹਿਣ ਦੇ ਸੁੱਖ, ਉਹਦਾ ਨਾਂ ਨਾ ਲੈ ਤੂੰ ਇਸ ਘਰ 'ਚ, ਛੱਡ ਪਰਾਂ ਤੂੰ ਉਹਦੀਆਂ ਗੱਲਾਂ ਨੂੰ।
ਉਹ ਛੱਡੀ ਚੰਗੀ ਏ।
ਪੁਰਾਣੀਆਂ ਗੱਲਾਂ ਛੱਡ। ਕਰਨ, ਇਸ ਤਰ੍ਹਾਂ ਕਰ, ਸੁੱਖ ਨੂੰ ਲੈ ਜਾ ਤੇ ਬਾਹਰ ਪੈਲੀਆਂ 'ਚ ਕਿਤੇ ਘੁਮਾ ਫਿਰਾ ਲਿਆ, ਨਾਲੇ ਤੇ ਨਾਲੇ ਇਹਦੇ ਯਾਰ ਦੋਸਤ ਪੁਰਾਣੇ ਉਹ ਵੀ ਤੇ ਚੇਤੇ ਕਰਦੇ ਰਹਿੰਦੇ, ਪੁੱਛਦੇ ਰਹਿੰਦੇ ਸੁੱਖ ਨੇ ਕਦੋਂ ਆਉਣਾ, ਸੁੱਖ ਨੇ ਕਦੋਂ ਆਉਣਾ। ਜਾਂ ਮਿਲਾ ਲਿਆ।
ਉਹ ਹਾਂ ਬਾਈ। ਹਾਂ ਚੱਲ ਜਾਂਦੇ ਭਾਬੀ, ਚੱਲਾ ਸੁੱਖ ਵੀਰੇ।
ਨਹੀਂ, ਛੱਡੋ ਪਰਾਂ, ਹਨੇਰਾ ਹੋਣ ਡਿਆ ਉੱਤੋਂ, ਫਿਰ ਇੱਥੇ ਹੀ ਆਉਣਾ ਵਾ ਬਹੂ, ਤੇ ਆਪੇ ਫਿਰ ਫਿਰ ਤੁਰ ਲਊਗਾ।
ਮੇਰੀ ਗੱਲ ਸੁਣ ਭਾਬੀ, ਜਦੋਂ ਦਾ ਮੈਂ ਆਇਆ ਵਾਂ ਤੂੰ ਕਦੀ ਕਹਿੰਦੀ ਐ ਨੂੰ ਚੱਲ ਜਾ, ਕਦੀ ਉਹ ਨੂੰ ਚੱਲ ਜਾ। ਮੈਂ ਪੈਲੀਆਂ ਨਵੀਆਂ ਵੇਖਣੀਆਂ ਵਾਂ, ਮੇਰੀ ਜ਼ਮੀਨ ਆ, ਮੇਰਾ ਸਭ ਕੁਝ ਯਾਰ, ਮੇਰੇ ਯਾਰ ਦੋਸਤ ਮੈਂ ਮਿਲ ਲੂੰਗਾ। ਤੂੰ ਮੈਨੂੰ ਘਰੋਂ ਕੱਢਣ ਤੇ ਕਿਉਂ ਲੱਗੀ ਆ?
ਨਾ ਨਾ ਸੁੱਖ, ਇਹੋ ਜੀ ਕੋਈ ਗੱਲ ਨਹੀਂ ਆ।
ਉਹ ਨਹੀਂ ਭਾਬੀ ਤੇ ਐਵੇਂ ਹੀ ਕਹਿੰਦੀ ਸੀ, ਉਹ ਪਿੰਡ ਵੇਖ ਆਵੇ।
ਉਹ ਨਾ ਮੁੰਡੇ ਪੁੱਛਦੇ ਰਹਿੰਦੇ ਨੇ ਕਿ ਤੁਹਾਡੇ ਵੱਲ ਤੇ ਆਉਂਦੇ ਜਾਂਦੇ ਹੋਣੇ ਆ, ਕਦੀ ਸਾਨੂੰ ਮਿਲਾਇਓ ਤੇਰੇ ਯਾਰ ਬੇਲੀ।
ਚਲ ਕੋਈ ਗੱਲ ਨਹੀਂ।
ਵਾਹ ਵੀਰੇ ਬਥੇਰਾ ਯਾਦ ਕਰਦੇ ਸੀ ਤੈਨੂੰ।
ਨਹੀਂ ਨਹੀਂ, ਆਪਾਂ ਹੁਣ ਮੇਰੀ ਗੱਲ ਸੁਣੋ, ਕਿੰਨੇ ਚਿਰ ਮਗਰੋਂ ਆਇਆ ਵਾ, ਕਿੰਨਾ ਟਾਈਮ ਲਾ ਗਿਆ। ਅੱਜ ਮੈਨੂੰ ਮਿਲ ਕੇ ਇੱਥੇ ਆਣਾ, ਮੈਂ ਕਿਤੇ ਨਹੀਂ ਜਾਣਾ, ਮੈਂ ਇਹਦੇ ਨਾਲ ਗੱਲਾਂ ਬਾਤਾਂ ਕਰਨੀਆਂ ਸਾਰੀਆਂ।
ਫੇਰ ਆਊਗਾ ਨਾ, ਫਿਰ ਮਿਲ ਲੂ ਉਹਨਾਂ ਹਾਂ।
ਚੱਲ ਕੋਈ ਨੀ। ਉਹ ਚੱਲ ਕੋਈ ਗੱਲ ਨਹੀਂ ਚਾਚੀ, ਫੇਰ ਸਹੀ।
ਚੱਲ ਕਰਨ, ਸੱਚ ਮੈਨੂੰ ਤੇਰੇ ਨਾਲ ਕੰਮ ਹੀ, ਜਿਹੜਾ ਤੈਨੂੰ ਮੈਂ ਕੰਮ ਕਿਹਾ ਉਹ ਕਰਕੇ ਨਹੀਂ ਨਾ ਆਇਆ। ਤੇ ਇੱਧਰ ਆ, ਮੇਰੀ ਗੱਲ ਸੁਣ ਜਰਾ ਕਾ ਕੇ।
ਉਹ ਮੇਰੀ ਗੱਲ ਸੁਣ ਭਾਬੀ, ਤੈਨੂੰ ਇੱਡੀ ਕਾਹਦੀ ਕਾਹਲੀ ਪਈ ਹੁਣ ਇਹਦਾ ਆ ਕੇ ਮੇਰੇ ਕੋਲ ਬੈਠਾ? ਉਹ ਭਰਾ ਬਹਿ ਜਾ, ਮੇਰੇ ਨਾਲ ਗੱਲਾਂ ਬਾਤਾਂ ਕਰ ਲੈ। ਭਾਬੀ ਮੇਰੀ ਗੱਲ ਸੁਣ, ਤੇਰੀ ਟੈਨਸ਼ਨ ਨਾ ਲੈ, ਨਹੀਂ ਮੈਂ ਉਹਦੇ ਕੋਲ ਬੋਤਲਾਂ ਮੰਗਾਉਂਦਾ। ਤੈਨੂੰ ਪਤਾ ਨਹੀਂ ਕਾਹਦੀ ਟੈਨਸ਼ਨ ਪੈ ਗਈ, ਅਸੀਂ ਆ ਗਏ ਆ, ਕਿਤੇ ਚਾਰ ਪੈਸੇ ਨਾ ਲਾਉਣੇ ਪੈਣ ਤੈਨੂੰ।
ਨਹੀਂ ਨਹੀਂ ਸੁੱਖ, ਉਹ ਗੱਲ ਨਹੀਂ ਆ, ਮੈਨੂੰ ਨਾ ਨਾ ਥੋੜਾ ਕੰਮ ਹੀ, ਨਾਲੇ ਚਲਾ ਜਾ, ਪਾਣੀ ਵੀ ਨਹੀਂ ਸੱਚ ਤੈਨੂੰ ਪਿਆਇਆ। ਆ ਜਾ, ਪਾਣੀ ਪੀ ਲਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਾਣੀ ਪੂਣੀ ਸਭ ਕੁਝ ਇੱਥੇ ਮੰਗਾ ਲੈਂਦੇ ਆ।
ਨੀ ਕੁੜੀਏ, ਪਾਣੀ ਲਿਆ। ਲੈ ਆਉਂਦੀ ਆ,
ਨਾਲੇ ਕਿਹੜੇ ਕੰਮ ਨੂੰ ਆ, ਉਹਨੂੰ ਆਵਾਜ਼ ਮਾਰੋ, ਉਹ ਕਿੱਥੇ ਆ?
ਨਹੀਂ ਮੈਂ ਲਿਆਉਣੀ, ਕੋਈ ਗੱਲ ਨਹੀਂ।
ਲੈ ਆਉਂਦੀ ਆ, ਲੈ ਆਉਂਦੀ ਆ।
ਉਹ ਭਾਬੀ ਬਹਿ ਜਾ, ਤੂੰ ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ ਮੰਮੀ। ਭਾਬੀ ਆਏ ਤੇ ਉਹਨੂੰ ਆਵਾਜ਼ ਮਾਰੋ, ਕਿੱਥੇ ਆ?
ਆਵਾਜ਼ ਕਿਉਂ ਦੇਈ ਜਾਂਦੇ ਮੈਨੂੰ? ਮੈਂ ਤਾਂ ਬੜੀ ਮੁਸ਼ਕਲ ਸਾਈਡ ਤੇ ਹੋ ਕੇ ਖਲੋਤੀ ਆ। ਕਰਨ ਲੰਘਿਆ ਸੀ, ਕਿੰਨੇ ਚਿਰਾਂ ਬਾਅਦ ਦੇਖਿਆ, ਪਰ ਮੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ। ਮੈਂ ਉਹਦੇ ਸਾਹਮਣੇ ਕਿੱਦਾਂ ਜਾਵਾਂਗੀ, ਕਿਵੇਂ ਸਾਹਮਣਾ ਕਰਾਂਗੀ? ਜਿੰਨੇ ਜਿੰਨੇ ਮੈਨੂੰ ਜਲੀਲ ਕਰਨਾ ਸੀ ਕਰ ਲਿਆ, ਹੁਣ ਕਸਰ ਰਹਿੰਦੀ ਤੇ ਕਰਨ ਦੀ ਰਹਿੰਦੀ ਹੈ। ਕੀ ਜਵਾਬ ਦੇਵਾਂਗੀ ਉਹਨੂੰ ਮੈਂ ਕਿ ਹੁਣ ਮੈਂ ਕੀ ਕਰਨ ਦੀ ਇੱਥੇ ਤੇਰੇ ਸਾਹਮਣੇ? ਕਿਤੇ ਕੁਝ ਕਹਿ ਨਾ ਦਵੇ। ਏਦਾਂ ਦਾ ਹੈਗਾ ਤੇ ਨਹੀਂ, ਪਰ ਵਕਤ ਦਾ ਕੋਈ ਪਤਾ ਨਹੀਂ ਹੁੰਦਾ, ਇਨਸਾਨ ਕਿਹੜੇ ਵੇਲੇ ਕਿੱਥੇ ਬਦਲ ਜਾਵੇ। ਚੱਲ ਪਾਣੀ ਲੈ ਕੇ ਚੱਲ।
ਉਹਨਾਂ ਬਾਈ ਤੈਨੂੰ ਤਾਂ ਪਤਾ ਹੀ ਇਕੱਲਾ ਫਸਿਆ ਪਿਆ ਕੋਠੀ ਤਿਆਰ ਕਰਾਉਣੇ।
ਕੀ ਗੱਲ ਆ, ਤੇਰੇ ਹੱਥ ਕਿਉਂ ਕੰਬਣ ਡੇ ਇੰਨੇ? ਨਾਲ ਮੇਰੀ ਗੱਲ ਸੁਣ, ਮੂੰਹ ਕਿਉਂ ਢੱਕਿਆ ਤੂੰ? ਤੈਨੂੰ ਇੱਥੇ ਗੋਹੇ ਦੀ ਮੁਸ਼ਕ ਆਉਣ ਡਿਆ ਤੈਨੂੰ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਇਹਨੂੰ ਸਹੀ ਕਰ, ਇਹਨੂੰ ਲਾ ਇਹਨੂੰ, ਜਗ੍ਹਾ ਜਗ੍ਹਾ ਮੇਰੀ ਬੇਇੱਜ਼ਤੀ ਨਾ ਕਰਵਾਇਆ ਕਰ।
ਨਾ ਤੂੰ ਬੜਾ ਬੋਲਦਾ ਭਾਬੀ ਨੂੰ ਯਾਰ।
ਇਹ ਇਸੇ ਵਾਈ ਜੋਗੀ ਆ।
ਭਾਬੀ ਤੂੰ?
ਮੇਰੀ ਗੱਲ ਸੁਣ ਕਰਨ, ਤੂੰ ਨਾਲ ਤੈਨੂੰ ਇਹਦਾ ਨਾਂ ਕਿੱਦਾਂ ਪਤਾ? ਤੂੰ ਇਹਦਾ ਨਾਂ ਕਿੱਦਾਂ ਲੈਣ ਡਿਆ?
ਨਹੀਂ ਨਹੀਂ ਬਾਈ, ਨਾ ਸੁਣਾ ਲੈਤਾ। ਉਹ ਮੈਂ ਯਾਰ ਟੈਨਸ਼ਨ ਚ ਯਾਰ, ਭਾਬੀ ਨੇ ਕੀ ਕੰਮ ਕਿਹਾ ਸੀ। ਉਹ ਤੂੰ ਬਹਿ, ਮੈਂ ਥੋੜੀ ਦੇਰ ਚ ਆਇਆ।
ਤੈਨੂੰ ਕਾਹਦੀ ਟੈਨਸ਼ਨ ਆ?
ਉਹ ਬਾਈ ਆ ਗਿਆ ਮੈਂ।
ਉਹ ਬਹਿ ਜਾ ਭਰਾ, ਕਿੱਧਰ ਭੱਜ ਗਿਆ?
ਆਇਆ, ਬਸ ਆਇਆ।
ਲੈ, ਇਹਨੂੰ ਕੀ ਆ, ਇਹਦੀ ਸ਼ਕਲ ਹੀ ਇਦਾਂ ਦੀ ਆ, ਪਤਾ ਨਹੀਂ ਸਾਰੇ ਇਹਨੂੰ ਵੇਖ ਕੇ ਭੱਜਨੇ, ਪਤਾ ਨਹੀਂ ਕੀ ਇਹਦੀ ਸ਼ਕਲ ਨੂੰ ਲੱਗਾ।
ਇਹਨੂੰ ਕੀ ਹੋ ਗਿਆ? ਮਿੰਟ ਚ ਹੋ ਗਿਆ ਹੋ ਗਿਆ ਦੱਸ, ਇੰਨੇ ਚਿਰ ਬਾਅਦ ਮਿਲਿਆ ਤੇ ਘੜੀ ਬਹਿ ਤੇ ਜਾਂਦਾ।
ਕੁਛ ਨੀ ਚਾਚੀ ਜੀ, ਤੁਹਾਨੂੰ ਤਾਂ ਪਤਾ ਹੀ ਆ, ਦੱਸਿਆ ਸੀ ਨਾ ਮੈਂ ਤੁਹਾਨੂੰ, ਸ਼ਹਿਰ 'ਚ ਕੋਠੀ ਪਾਉਂਦੇ, ਉਹਦਾ ਥੋੜਾ ਕੰਮ ਸੀ।
ਹਾਂ, ਤੇ ਤੇ ਇਸ ਵੇਲੇ ਕਿਹੜਾ ਕੋਠੀ ਦਾ ਕੰਮ ਆ?
ਉਹਦੇ ਉਹ ਨਾ ਪੈਸੇ ਦੇਣੇ ਸੀਗੇ, ਸਮਾਨ ਪਹੁੰਚਾਇਆ ਸੀ ਨਾ ਉੱਥੇ, ਪੈਸੇ ਦੇਣ ਵਾਲੇ, ਤੁਹਾਨੂੰ ਰੇਤਾ ਬਜਰੀ ਵਾਲਿਆਂ ਦਾ ਪਤਾ, ਸਮਾਨ ਦਾ ਫਿਰ ਪੈਸੇ ਤਾਂ ਦੇਣੇ ਪੈਂਦੇ, ਉਹ ਹਿਸਾਬ ਸੂਬ ਕਰਨ ਵਾਲਾ ਸੀ। ਕਰਕੇ ਹੁਣੇ ਆਏ ਇਹਨਾਂ ਨੇ, ਕੋਈ ਨੀ।
ਦੱਸ, ਅਸੀਂ ਉਹਨੂੰ ਮਿਲਣਾ ਏ, ਮੁੰਡਾ ਕਦੋਂ ਦਾ ਡੀਕਣ ਡਿਆ।
ਕੋਈ ਨੀ, ਬੈਠੋ ਤੁਸੀਂ, ਆਏ ਨਾ ਨਾ ਹੁਣੇ।
ਨਾਲ ਨਾਲ ਮੇਰੀ ਗੱਲ ਸੁਣ ਭਾਬੀ, ਤਕਾਲ ਸਿਆਂ ਦਾ ਵੇਲਾ ਹੋ ਗਿਆ ਵਾ, ਇਹੋ ਵੇਲੇ ਕਿਹਨੂੰ ਪੈਸੇ ਦੇਣ ਗਿਆ? ਸਾਰੇ ਦੇ ਮਿਸਤਰੀ ਵਾਲੇ ਹੱਥ ਪੈਰ ਧੋ ਕੇ ਨਿਕਲ ਜਾਂਦੇ ਆ ਤੇ।
ਉਹ ਨਾ ਪਿੰਡ ਦਾ ਹੀ ਆ ਬੰਦਾ ਜਿਹਦੇ ਕੋਲ ਸਮਾਨ ਲੈਣ ਦੇ, ਉਹਦੇ ਘਰੇ ਗਿਆ ਹਿਸਾਬ ਕਰਨ, ਆ ਜਾਣਾ ਹੁਣੇ ਹਿਸਾਬ ਕਰਕੇ ਉਹਨੇ।
ਚਲੋ ਤੁਸੀਂ ਫਿਰ ਕਰੋ ਗੱਲਾਂ ਬਾਤਾਂ, ਮੈਂ ਨਾ ਮੈਂ ਵੀ ਬਾਹਰੋਂ ਘੁੰਮ ਗਿਆ ਵਾਂ।
ਤੂੰ ਬਹਿ ਸੁੱਖ, ਸਾਰੇ ਉੱਠ ਕੇ ਤੁਰੇ ਜਾਂਦੇ ਆ, ਹੁਣ ਤੂੰ ਤੁਰ ਪਿਆ।
ਤੇਰਾ ਦਿਲ ਨਹੀਂ ਲੱਗਦਾ ਮੇਰੇ ਤੋਂ ਬਿਨਾਂ ਮੰਮੀ?
ਲੈ ਚੱਲ ਤੁਸੀਂ ਮਾਂ ਪੁੱਤ ਬਹਿ ਕੇ ਗੱਲਾਂ ਕਰੋ ਤੇ ਮੈਂ ਵੇਖਾਂ ਦਾਲ ਹੋ ਗਈ ਹੋਣੀ, ਤੜਕਾ ਲਾ ਲਾਂ।
ਨਹੀਂ, ਮੇਰਾ ਨੀ ਲੱਗਦਾ।
ਮੇਰੀ ਗੱਲ ਸੁਣੋ, ਅਸੀਂ ਦਾਲ ਦੂਲ ਨਹੀਂ ਇਹ ਖਾਣੀ ਭਾਬੀ, ਸਾਡੇ ਮੁਰਗਾ ਕੁੱਕੜ ਰੱਖੋ। ਇਹ ਕਿਹੜੇ ਚੱਕਰਾਂ 'ਚ ਪਏ ਆ? ਉਹਨੂੰ ਕਹਿੰਦਾ ਨਾਲ ਬੋਤਲ ਨਾਲ ਲਿਆਉਣੀ ਪਈ। ਵੇਖ ਲਾ ਮੰਮੀ, ਤਾਂ ਹੀ ਭੱਜ ਗਿਆ ਈ ਉਹ। ਇੱਧਰ ਥੱਲੇ ਬਹਿ ਤੇ ਮੇਰੀ ਗੱਲ ਸੁਣ, ਆ ਡਰਾਮੇ ਜੇ ਕਰੀ ਜਾਣ ਡੀਆਂ। ਨਾਲ ਮੇਰੀ ਗੱਲ ਸੁਣ, ਏਡੇ ਕਿਹੜੇ ਤੇਰੀ ਸ਼ਕਲ ਤੇ ਲਿਖਿਆ ਜਿਹੜਾ ਤੈਨੂੰ ਵੇਖ ਕੇ ਸਾਰੇ ਜਣੇ ਭੱਜ ਜਾਂਦੇ ਆ? ਕਿਹੜੇ ਤੂੰ ਪੋਸਟਰ ਛਪਾਏ ਆ ਪਿੰਡ ਦੇ ਵਿੱਚ?
ਵੇਖ ਲਓ ਮੰਮੀ ਕਿੱਦਾਂ ਬੋਲਦੇ ਪਏ ਨੇ। ਇੱਕ ਵਾਰੀ ਵੀ ਲਿਹਾਜ਼ ਕਰਦੇ ਗੱਲ ਕਰਨ ਲੱਗਿਆ ਕਦੀ
ਸੁੱਖ
ਮੈਂ ਤੂੰ ਜ਼ਬਾਨ ਕਿੱਦਾਂ ਚਲਾਉਂਦੀ?
ਭਾਬੀ ਦੇ ਸਾਹਮਣੇ।
ਮੈਂ ਤੇ ਮੰਮੀ ਗੱਲ ਕਰਨ ਦੇ ਨਾ, ਤੈਨੂੰ ਜਿੰਨੀ ਗੱਲ ਪੁੱਛੀ ਹੈ ਨਾ ਉਨੀ ਗੱਲ ਦਾ ਜਵਾਬ ਦਿਆ ਕਰ।
ਮੰਮੀ ਚਲੀਏ ਆਪਾਂ ਹੁਣ ਇੱਥੋਂ, ਬੜਾ ਟਾਈਮ ਹੋ ਗਿਆ ਵਾ, ਕੀ ਕਰਨਾ ਇੱਥੇ ਬਹਿ ਕੇ?
ਇੱਥੇ ਰਹਿਣਾ ਤੂੰ ਹੁਣ, ਕਿਤੇ ਨਹੀਂ ਜਾਣਾ, ਲੱਗੀ ਸਮਝ ਤੈਨੂੰ? ਡਰਾਮੇ ਨਾ ਕਰ।
ਸੁੱਖ, ਕਿਉਂ ਬੋਲੀ ਜਾਂਦਾ?
ਪਤਾ ਨਹੀਂ ਕੀ ਵੈਰ ਹੈ ਮੇਰੇ ਨਾਲ।
ਮੇਰੀ ਗੱਲ ਸੁਣ ਲੈ, ਰਹਿਣਾ ਨਾ ਤੇ ਰਹਿ ਮੇਰੇ ਨਾਲ, ਨਹੀਂ ਨਾ ਰਹਿਣਾ ਆਪਣਾ ਭਾਂਡਾ ਟੀਂਡਾ ਚੁੱਕ ਤੇ ਚੱਲ ਤਿੱਤਰ ਹੋ ਜਾ ਤੂੰ, ਤੇ ਆਪਣੇ ਨਾ ਸਿੱਧੇ ਉੱਥੇ ਪੇਕੇ ਜਾਵੀਂ ਤੇ ਆਪਣੇ ਪਿਓ ਨੂੰ ਤੇ ਮਾਂ ਨੂੰ ਦੱਸਦੀ, ਕਦੀ ਐ ਨੂੰ ਮੂੰਹ ਨਾ ਕਰਨਾ ਜੇ ਇੱਥੇ ਨਹੀਂ ਰਹਿਣਾ ਤੇ।
ਦੇਖ ਲਿਆ ਜੀ, ਬਸ ਇਹੀ ਤੰਗੀ ਮੇਰੇ ਵਾਸਤੇ।
ਤੂੰ ਮੇਰੀ ਮਾਂ ਨਾਲ ਰਹਿਣਾ ਜਿਹੜਾ ਉਹਨੂੰ ਪੁੱਛਣ ਦੀ ਆ? ਮੈਂ ਤੈਨੂੰ ਕਹਿਣ ਡਿਆ ਨਾ ਜੋ ਉਹ ਹੋਣਾ ਇਸ ਘਰ ਦੇ ਵਿੱਚ। ਨਾਲ ਮੇਰੀ ਗੱਲ ਸੁਣ, ਜਿਹੜੇ ਕੱਪੜੇ ਲੀੜੇ ਲੈਣੇ ਨਾ ਪੈਕ ਕਰ ਲੈ, ਅੱਜ ਰਾਤ ਨਾ ਹੀ ਇੱਥੇ ਰਹਿਣਾ ਹੀ ਤੇ ਸਵੇਰੇ ਟਾਈਮ ਨਾਲ ਉੱਠ ਜੀ ਤੇ ਤਿਆਰ ਹੋ ਜੀ। ਜਿਹੜਾ ਤੇਰਾ ਸਮਾਨ ਵਾ ਨਾ ਉਹ ਚੁੱਕ ਕੇ ਇੱਥੇ ਲਿਆਉਣਾ ਆਪਾਂ, ਠੀਕ ਆ? ਤੇ ਇੱਥੇ ਰਹਿਣਾ ਹੀ, ਲੱਗੀ ਸਮਝ?
ਮੰਮੀ।
ਕੋਈ ਗੱਲ ਨਹੀਂ ਅੰਜੂ, ਤੂੰ ਕਿਉਂ ਘਬਰਾਉਣ ਡਈ ਹੈ? ਕੋਈ ਗੱਲ ਨਹੀਂ, ਜਿੱਦਾਂ ਇਹ ਕਹਿੰਦਾ ਵਾ ਨਾ, ਸੁਣ ਲੈ ਇਹਦੀਆਂ ਗੱਲਾਂ। ਕੋਈ ਨਹੀਂ, ਜਿੱਦਾਂ ਤੂੰ ਕਹੇਂਗੀ ਉਦਾਂ ਹੀ ਹੋਊਗਾ।
ਮੰਮੀ ਸੁਣਨੀਆਂ ਪੈਣੀਆਂ, ਸਾਹ ਥੋੜਾ ਕਰਨਾ ਇਹਨੇ ਮੇਰੇ ਤੇ, ਸੁਣਨੀਆਂ ਗੱਲਾਂ।
ਅੱਜ ਆਪਾਂ ਚੱਲ ਜਾਣਾ ਵਾ, ਕੋਈ ਗੱਲ ਨਹੀਂ।
ਰਹਿਣਾ ਮੰਮੀ ਅੱਜ ਇੱਥੇ। ਹੁਣ ਤੈਨੂੰ ਸ਼ਰਮ ਨਾਂ ਦੀ ਵੀ ਚੀਜ਼ ਹੈਗੀ ਨਹੀਂ ਹੈਗੀ? ਚੱਲ ਉੱਠ ਤੇ ਚਾਹ ਪਾਣੀ ਵੀ ਲੈ ਗਿਆ। ਮੰਮੀ ਆਖਦੇ ਤੈਨੂੰ ਪਤਾ ਨਾ ਚਾਹ ਪੀਂਦੇ ਆ, ਕੀ ਟਾਈਮ ਹੋ ਗਿਆ ਵਾ। ਚੱਲ ਉੱਠ, ਆ ਭਾਂਡੇ ਵੀ ਫੜ।
ਚੱਲ ਕੋਈ ਨਹੀਂ, ਲੈ ਆਉਂਦੀ ਆ।
ਤੈਨੂੰ ਸਾਰੇ ਕੰਮ ਕਹਿ ਕਹਿ ਕੇ ਕਰਾਉਣੇ ਪੈਂਦੇ ਆ।
ਸੁੱਖ, ਤੂੰ ਤਾਂ ਬੜਾ ਹੀ ਬੋਲਣ ਲੱਗ ਪਿਆ ਵਾਂ।
ਉਹ ਇਦਾਂ ਸੂਤਰ ਹੁੰਦੀ ਮੰਮੀ, ਮੇਰੀ ਗੱਲ ਸੁਣ, ਝੋਟਾ ਵੈੜਕਾ ਫੜਨਾ ਹੋਵੇ ਨਾ ਉਹਦੇ ਨਾ ਸੂਆ ਮਾਰ ਕੇ ਨਾ ਉਹਦੀ ਨੱਥ ਫੜਨੀ ਪੈਂਦੀ ਆ, ਉਹ ਹਾਲ ਹੀ ਇਹਦਾ, ਇਹ ਬੜੀ ਵਿਗੜੀ ਓ।
ਵੇ ਜਾ, ਬਹੁਤੀਆਂ ਗੱਲਾਂ ਨਾ ਬਣਾਇਆ ਕਰ।
ਕੀ ਮੇਰੀ ਜ਼ਿੰਦਗੀ ਜ਼ਹਿਰ ਕਰਕੇ ਰੱਖਤੀ ਹੈ। ਦਿਲ ਤੇ ਕਰਦਾ ਕੁਝ ਖਾ ਕੇ ਮੈਂ ਮਰ ਜਾਵਾਂ। ਇਹੋ ਜਿਹੀ ਜ਼ਿੰਦਗੀ ਨਾਲ ਤਾਂ ਮੌਤ ਹੀ ਚੰਗੀ ਹੈ। ਕਰਨ, ਮੈਂ ਤੇ ਕਰਨ ਨੂੰ ਬੁਲਾ ਕੇ ਵੀ ਨਹੀਂ ਵੇਖਿਆ, ਹਿੰਮਤ ਹੀ ਨਹੀਂ ਪਈ ਮੇਰੀ। ਪਰ ਕਿੱਥੇ ਗਿਆ ਉਹ?
ਗੁਰਜੀਤ ਭੈਣ, ਕਿੱਦਾਂ ਵੇ? ਸਾਰੇ ਬੂਹੇ ਖੋਲ ਕੇ ਪਤਾ ਨਹੀਂ ਕਿੱਥੇ ਵੜੀ। ਲੈ
ਆ ਵੇਖ, ਚੌਂਕੇ ਵੜੀ ਹੈ।
ਆਜੋ ਆਜੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਜੋ ਆਜੋ, ਲੰਘ ਆਓ। ਹੋਰ ਅੱਜ ਕਿੱਦਾਂ ਆਉਣੇ ਹੋਗੇ ਮੇਰੀ ਭੈਣਾਂ ਦੇ?
ਨਹੀਂ, ਸਵੇਰ ਕੱਲ ਦੇ ਤੈਨੂੰ ਡੀਕਣ ਦੇ ਆ, ਅੱਜ ਵੀ ਸਵੇਰ ਦੇ ਵੇਖਣ ਦੇ। ਤੁਹਾਨੂੰ ਨਹੀਂ ਪਤਾ ਪ੍ਰੋਗਰਾਮ ਹੈ ਤਾਂ ਤੁਸੀਂ ਘਰੇ ਰਸੋਈ 'ਚ ਹੀ ਵੜੇ ਹੋ।
ਨੀ ਭੈਣ, ਕੀ ਕਰਾਂ, ਆਉਣਾ ਤੇ ਮੈਂ ਹੈਗਾ ਸੀ ਤੁਹਾਨੂੰ, ਤੇ ਮੈਂ ਕਿਹਾ ਸੀ ਮੈਂ ਅੱਜ ਆਊਂ ਤੁਹਾਡੇ ਵੱਲ। ਆ ਸਾਡੇ ਤੇ ਸਵੇਰ ਦੇ ਨਾ ਪ੍ਰਾਹੁਣੇ ਆਏ ਆ, ਮੈਂ ਤਾਂ ਤਾਂ ਬਿਜੀ ਹਾਂ ਸਵੇਰ ਦੀ।
ਕਿਹੜੇ ਪਰੋਣੇ ਆ ਗਏ?
ਹਾਂ, ਪ੍ਰਾਹੁਣੇ ਤਾਂ ਅਸੀਂ ਵੇਖਣ ਦੇ ਆ।
ਵੀ ਕੌਣ ਹੈ?
ਕੌਣ ਆ ਇਹ ਕਰਮਾਂ ਵਾਲੀ?
ਨੀ ਛੱਡ ਪਰਾਂ ਕਰਮਾ ਕੁਰਮਾ ਵਾਲੀ, ਤੇ ਤੈਨੂੰ ਬਾਅਦ ਚ ਪਤਾ ਲੱਗੂ ਕਰਮਾਂ ਵਾਲੀ ਕਿ ਕੀ ਤੇ ਕੀ ਨਹੀਂ। ਛੱਡ ਗੱਲਾਂ, ਆਇਆ ਤੂੰ ਆਪਾਂ ਉਧਰ ਬਹਿਨੇ ਆ।
ਮਿਲਾ ਤੇ ਸਹੀ, ਕੌਣ ਹੈ ਨਾ, ਦੇਖੀਏ ਤੇ ਸਹੀ ਕੌਣ ਹੈ।
ਕੀ ਹੋ ਗਿਆ?
ਮਿਲਣਾ ਵਾ?
ਆਹੋ, ਮਿਲਾਓ।
ਹਾਂ ਹਾਂ, ਮਿਲਣਾ ਹੈ, ਮਿਲਾਓ।
ਛੱਡ ਪਰਾਂ, ਕੀ ਕਰਨਾ ਜੇ ਮਿਲ ਕੇ।
ਚੱਲ ਕੋਈ ਨਹੀਂ, ਮਿਲਾ ਦੇ।
ਕੋਈ ਨਾ, ਮਿਲਾ ਤੇ।
ਆ ਜਾਓ ਫਿਰ।
ਆਏ ਹਾਏ, ਕੀ ਹੋ ਗਿਆ?
ਕੀ ਹੋ ਗਿਆ?
ਵੇ- ਵੇਖ ਲਓ ਤੁਸੀਂ ਵੀ।
ਓ।
ਤੇਰਾ ਦਿਮਾਗ ਖਰਾਬ ਹੋ ਗਿਆ?
ਨੀ ਇਹ ਕਿੱਥੋਂ ਆ ਗਈ?
ਤੂੰ ਇਹਨੂੰ ਫਿਰ ਲੈ ਆਈ ਆਪਣੇ ਘਰ?
ਨੀ ਕਰਨ ਵਾਸਤੇ ਫੇਰ ਲੈ ਆਂਦੀ ਇਹੀ?
ਨੀ ਭੈਣ, ਮੈਂ ਕਿੱਥੋਂ ਲੈ ਆਂਦੀ? ਨਾ ਮੈਂ ਕਦੀ ਲਿਆਵਾਂ। ਮੈਨੂੰ ਤਾਂ ਪਤਾ ਲੱਗ ਜਾਣਾ ਜਿੱਥੇ ਖਲੋਤੀ ਆ ਜਾਂ ਜਿਸ ਘਰ ਚ ਹੈਗੀ, ਮੈਂ ਤੇ ਉਹਦੇ ਲਈ ਕਦੀ ਪੈਰ ਨਾ ਪਾਵਾਂ। ਇਹ ਤੇ ਬਸ ਨਾ ਸਮਝ ਕੇ ਮੇਰੀ ਨਾ ਕਿਸਮਤ 'ਚ ਨਾ ਅੱਜ ਦਿਨ ਖਰਾਬ ਕਰਨ ਮੇਰਾ ਆਈ ਸੀ। ਤੁਹਾਡਾ ਵੀ ਕਿਤੇ ਦਿਨ ਨਾ ਖਰਾਬ ਹੋ ਜਾਣ।
ਨੀ ਇਹ ਕਰਨ ਨੀ ਇਹ ਕਰਨ ਕਰਨ ਵਾਸਤੇ ਫੇਰ ਤੂੰ ਇਹਨੇ ਲਿਆਂਦਾ?
ਉਹ ਨਹੀਂ ਨੀ ਭੈਣ, ਕਰਨ ਨਾ ਕਿਉਂ ਲਿਆਵਾਂਗੇ ਸੁੱਖ ਨਾਲ ਫੇਰ? ਕਰਨ ਨਾਲ ਤਾਂ ਲਿਆਵਾਂਗੇ ਕੋਈ ਚੱਜ ਦੀ।
ਇਹ ਕੀ ਕਰਦੀ ਇੱਥੇ ਫਿਰ?
ਭਾਬੀ, ਭਾਬੀ, ਬਸ ਕਰੋ, ਮੈਂ ਤੁਹਾਡੇ ਪੈਰੀ ਪੈ ਜਾਂਦੀ।